ਹਾਂਜੀ, ਇੱਕ ਹੋਰ ਪਖੰਡਵਾਦ ਦਾ ਵੀਡੀਓ ਲੈ ਕੇ ਹਾਜ਼ਰ ਹੋਇਆ ਤੇ ਹੁਣ ਇੱਕ ਹੋਰ ਜਿਹੜਾ ਕਿ ਆਪਣੇ ਆਪ ਨੂੰ ਬਾਬਾ ਕਹਾਉਂਦਾ, ਤੇਜ਼ ਰਾਮ ਦੇ ਨਾਮ ਦੇ ਉੱਤੇ ਇਹ ਬਾਬਾ ਕਾਫੀ ਮਸ਼ਹੂਰ ਹੈ, ਜਿਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਹੁਣ ਇਸ ਦੀਆਂ ਵੀਡੀਓਜ਼ ਤੇਜ਼ੀ ਦੇ ਨਾਲ ਵਾਇਰਲ ਹੋ ਰਹੇ ਨੇ। ਪਖੰਡਵਾਦ ਦੇ ਵਿੱਚ ਇਹ ਵੀ ਕਿਸੇ ਹੋਰ ਪਖੰਡੀ ਦੇ ਨਾਲੋਂ ਘੱਟ ਨਜ਼ਰ ਨਹੀਂ ਆਉਂਦਾ। ਇੱਕ ਵਧੀਆ ਜਿਹੀ ਕੁਰਸੀ ਦੇ ਉੱਤੇ, ਸੋਫੇ ਦੇ ਉੱਤੇ ਬੈਠਾ ਤੇ ਸਾਹਮਣੇ ਇੱਕ ਗੁਲਾਬੀ ਰੰਗ ਦੀ ਚੁੰਨੀ ਲੈ ਕੇ ਇਸ ਮਹਿਲਾ ਦੇ ਸਾਹਮਣੇ ਨੱਚਦੀ ਹੋਈ ਨਜ਼ਰ ਆਉਂਦੀ ਹੈ। ਪਹਿਲਾਂ ਤਾਂ ਉਹ ਨੱਚਦੀ ਆ, ਫਿਰ ਦੇਖਦੇ ਦੇਖਦੇ ਉਸ ਦਾ ਵੀ ਸਿਰ ਜਿਹਾ ਘੁੰਮਣ ਲੱਗ ਪੈਂਦਾ, ਪਤਾ ਨਹੀਂ ਉਹਦੇ ਵਿੱਚ ਕਿਹੜੀ ਸ਼ੈ ਆ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਇਹ ਬਾਬਾ ਖੜਾ ਹੁੰਦਾ ਤੇ ਜਿਹੜਾ ਉਹਦਾ ਘੂੰਘਟ ਹੈ, ਉਹਦਾ ਘੁੰਡ ਕੱਢਿਆ ਹੁੰਦਾ ਤੇ ਉਹ ਜਦੋਂ ਉੱਤਰ ਜਾਂਦਾ ਤਾਂ ਉਹਦੇ ਮੂੰਹ ਦੇ ਉੱਤੇ ਜਿਹੜਾ ਕਿ ਚੁੰਨੀ ਦਿੰਦਾ ਹੋਇਆ ਨਜ਼ਰ ਆ ਰਿਹਾ। ਤਾਂ ਦੱਸਣ ਦਾ ਮਤਲਬ ਇਹ ਹੈ ਕਿ ਹੁਣ ਤੱਕ ਤੁਸੀਂ ਹੋਰ ਬਾਬੇ ਦੇਖ ਲਏ ਅਨੇਕਾਂ, ਇਹ ਬਾਬਾ ਰਹਿ ਗਿਆ ਸੀ। ਇਹ ਬਾਬੇ ਦੀਆਂ ਵੀ ਹੁਣ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਲੱਗ ਪਈਆਂ ਨੇ, ਕਿਉਂਕਿ ਹੁਣ ਇਹਨਾਂ ਪਖੰਡੀਆਂ ਦੇ ਕੋਲ ਸੋਸ਼ਲ ਮੀਡੀਆ ਦਾ ਸਹਾਰਾ ਰਹਿ ਗਿਆ, ਤਾਂ ਹੀ ਲੋਕਾਂ ਨੂੰ ਜਿਹੜਾ ਕਿ ਇਹ ਗੁੰਮਰਾਹ ਕਰਦੇ ਨੇ, ਆਪਣੀ ਵੀਡੀਓਜ਼ ਰੀਲਾਂ ਸੋਸ਼ਲ ਮੀਡੀਆ ਦੇ ਉੱਤੇ ਪਾਉਂਦੇ ਨੇ, ਤਾਂ ਕਿ ਉਹਨਾਂ ਦੀਆਂ ਵੀਡੀਓਜ਼ ਜਿੰਨੇ ਲੋਕ ਦੇਖਣਗੇ, ਜਿੰਨੀਆਂ ਵਾਇਰਲ ਹੋਣਗੀਆਂ, ਉਨੇ ਹੀ ਉਹਨਾਂ ਦੇ ਡੇਰਿਆਂ ਦੇ ਵਿੱਚ ਭੀੜ ਹੋਵੇਗੀ, ਉਨੇ ਹੀ ਲੋਕਾਂ ਨੂੰ ਜ਼ਿਆਦਾ ਮੂਰਖ ਬਣਾਇਆ ਜਾਵੇਗਾ ਤੇ ਓਨਾ ਹੀ ਪੈਸਾ ਇਹਨਾਂ ਕੋਲੇ ਇਕੱਠਾ ਹੋਵੇਗਾ। ਤਾਂ ਆਏ ਦਿਨ ਮਾਰਕੀਟ ਦੇ ਵਿੱਚ ਨਵੇਂ ਤੋਂ ਨਵੇਂ ਪਖੰਡੀ ਬਾਬੇ ਆ ਰਹੇ ਨੇ, ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਨੇ। ਉਹ ਕਹਿੰਦਾ ਮੈਂ ਸਭ ਤੋਂ ਵਧੀਆ ਇਲਾਜ ਕਰਦਾ, ਦੂਜਾ ਕਹਿੰਦਾ ਤੂੰ ਫਲਾਣੇ ਡੇਰੇ ਤੇ ਗਿਆ ਸੀ, ਉੱਥੇ ਤੇਰਾ ਕੰਮ ਨਹੀਂ ਬਣਿਆ, ਤੇਰਾ ਤਾਂ ਕੰਮ ਸਾਡੇ ਡੇਰੇ ਤੇ ਹੀ ਬਣਨਾ। ਐਨਾ ਹੀ ਨਹੀਂ, ਦੋ ਚਾਰ ਇੱਕ ਅਜਿਹੇ ਬਾਬੇ ਨੇ ਜਿਹੜੇ ਕਿ ਕਾਫੀ ਚਰਚਾ ਦੇ ਵਿੱਚ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਬਾਬਿਆਂ ਦੇ ਵੀ ਪਰਦੇ ਚੱਕੇ ਜਾਣਗੇ। ਫਿਲਹਾਲ ਤੁਹਾਨੂੰ ਅਸੀਂ ਜਿਹੜੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਬਾਬੇ ਐਕਟਿਵ ਹੋ ਰਹੇ ਨੇ, ਉਹਨਾਂ ਦੀਆਂ ਵੀਡੀਓਜ਼ ਤੁਹਾਨੂੰ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੋਂ ਲੈ ਕੇ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਅੱਜ ਦੇ ਸਮੇਂ ਦੇ ਵਿੱਚ ਪਖੰਡਵਾਦ ਦਾ ਇੰਨਾ ਕੁ ਬੋਲਬਾਲਾ ਹੋ ਗਿਆ ਕਿ ਚਾਰੇ ਪਾਸੇ ਪਖੰਡੀ ਹੀ ਪਖੰਡੀ ਨਜ਼ਰ ਆਉਂਦੇ ਨੇ। ਜਿਹੜੇ ਇਲਾਜ ਡਾਕਟਰ ਤੋਂ ਨਹੀਂ ਹੁੰਦੇ, ਉਹ ਇਹ ਪਖੰਡੀ ਕਰ ਦਿੰਦੇ ਨੇ, ਇੰਨੇ ਵੱਡੇ ਦਾਅਵੇ ਕਰਦੇ ਨੇ, ਇੰਨੀਆਂ ਸ਼ਕਤੀਆਂ ਇਹਨਾਂ ਨੂੰ ਪ੍ਰਦਾਨ ਹੋ ਗਈਆਂ। ਆਪਣੇ ਚਾਹੇ ਨਿਆਣੇ ਇਹਨਾਂ ਦੇ ਬਿਮਾਰ ਰਹਿੰਦੇ ਹੋਣ, ਪਰ ਲੋਕਾਂ ਦੇ ਨਿਆਣਿਆਂ ਦਾ ਤੇ ਲੋਕਾਂ ਦਾ ਇਲਾਜ ਕਰਨ ਦਾ ਇਹਨਾਂ ਨੇ ਪੂਰਾ ਜਿਹੜਾ ਕਿ ਠੇਕਾ ਲਿਆ ਹੋਇਆ। ਦਾਅਵਾ ਕਰਦੇ ਨੇ ਕਿ ਹਾਂ, ਸਾਡੇ ਕੋਲ ਸਾਰੇ ਮਸਲਿਆਂ ਦਾ ਹੱਲ ਹੈ। ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੀ ਇੱਕ ਇਹਨਾਂ ਨੇ ਚਾਲ ਖੇਡੀ ਹੋਈ ਹੈ ਤੇ ਲੋਕ ਗੁੰਮਰਾਹ ਹੁੰਦੇ ਨੇ ਇਹਨਾਂ ਪਖੰਡੀਆਂ ਦੇ ਕੋਲ ਆ ਕੇ, ਜਦਕਿ ਇਹਨਾਂ ਦੇ ਪੱਲੇ ਕੁਝ ਵੀ ਨਹੀਂ ਹੁੰਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਬਾਬਾ ਸੋਫੇ ਤੇ ਬੈਠਾ, ਜਨਾਨੀ ਮੇਲਦੀ ਹੋਈ ਨਜ਼ਰ ਆਉਂਦੀ ਹੈ, ਮੇਲਦੀ ਮੇਲਦੀ ਫਿਰ ਇਸ ਦੇ ਵਿੱਚ ਕੋਈ ਸ਼ੈ ਆ ਜਾਂਦੀ ਹੈ ਤੇ ਸਿਰ ਘੁਮਾਉਣ ਲੱਗ ਪੈਂਦੀ ਹੈ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗ ਵਾਇਰਲ ਹੋ ਰਹੀ ਹੈ ਤੇ ਪਖੰਡਵਾਦ ਦਾ ਤੁਹਾਨੂੰ ਅੱਜ ਨਵਾਂ ਵੀਡੀਓ ਦਿਖਾਇਆ। ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।